ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੁਰਜ ਡੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦੇ ਘਰੋਂ ਦੋ ਨਗ ਦਿਖਾਵਾਂਗੇ। ਇੱਕ ਮਿੱਤਰੋ ਬਿਲਕੁਲ ਨੇੜੇ ਝੋਟੀ ਸੂਣ ਵਾਲੀ, ਇੱਕ ਡੇਢ ਦੋ ਮਹੀਨਿਆਂ ਦੀ ਮਿੱਤਰੋ ਹਜੇ ਕੱਚੀ ਹੈ ਵਹਿੜ। ਪੂਰੀ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਮੱਝ ਬਾਰੇ, ਝੋਟੀ ਬਾਰੇ ਜਾਣਕਾਰੀ ਦਿੰਦੇ ਹਾਂ। ਹਾਂਜੀ ਬਾਈ, ਕੀ ਹਾਲ ਆ ਅਮਰਤ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ।
ਹਾਂਜੀ।
ਝੋਟੀ ਦਾ ਸੂਆ?
ਇਹ ਦੂਜੇ ਸੂਣਾ ਜੀ।
ਦੂਜੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਬਸ ਜੀ ਦੋ ਚਾਰ ਦਿਨ ਹੋ ਜੀ।
ਹਾਂ, ਹੱਕਿਓ ਇਹਨੂੰ, ਕਰਿਓ ਬਾਹਰ ਕੱਢ ਲਓ। ਚਲੋ, ਦੋ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਥਣਲੇ ਵੀ ਦੀ ਪੂਰੀ ਸਾਫ਼ ਹੈ। ਮੁੱਲ ਮਿੱਤਰੋ ਜਾਇਜ਼ ਜਾਇਜ਼ ਕਰਾਵਾਂਗੇ, ਕਿਉਂਕਿ ਕਾਫੀ ਜਿਹੜੇ ਮੁੱਲ ਘਟੇ ਵੇ ਨੇ। ਚਾਹੇ ਚੰਗਾ ਪਸ਼ੂ ਤਾਂ ਨਹੀਂ ਕੋਈ ਬਹੁਤਾ ਫਰਕ ਪੈਂਦਾ, ਜਿਹੜੇ ਨਾਰਮਲ ਪਸ਼ੂਆਂ ਦੇ ਰੇਟਾਂ 'ਚ ਫਰਕ ਪੈ ਜਾਂਦਾ। ਥਣਲੇ ਵੀ ਦੀ ਪੂਰੀ ਸਾਫ਼ ਹੈ, ਸਰੀਰ ਪੱਖੋਂ ਚੰਗੀ ਸੰਭੀ ਵੀ ਹੈ। ਲੇਵਾ ਬਣਾਉਣਾ ਮਿੱਤਰੋ ਹਜੇ ਸਟਾਰਟ ਹੀ ਕੀਤਾ, ਲੈ ਜੂ ਹਜੇ ਘੱਟੋ ਘੱਟ ਤਿੰਨ ਚਾਰ ਦਿਨ ਦਾ, ਹਨਾ?
ਹਾਂਜੀ ਹਾਂ।
ਕੱਦ ਕਾਠ ਜਣ ਬੇਲ ਬਹੁਤ ਚੰਗੀ ਤੇ ਚੰਗੀ ਸਿੰਗਾਂ ਦੀ ਸ਼ੇਪ ਹੈ। ਤੇ ਰੇਟ ਵੀ ਮਿੱਤਰੋ ਆਪਾਂ ਜਾਣਕਾਰੀ ਦਿੰਦੇ ਹਾਂ। ਰੇਟ ਕੀ ਕਰਤਾ ਜੀ ਆਪਾਂ?
ਰੇਟ ਇੱਕ ਦਸ ਹੈ ਜੀ।
ਇੱਕ ਦਸ, ਮਾਨਤਾਨ ਹੋ ਜੂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਦੂਜੇ ਨੰਬਰ ਤੇ ਵੈੜ ਆ, ਹਨਾ? ਇਹ ਸੂਆ?
ਸੂਆ ਪਹਿ- ਪਹਿਲੀ ਸੂਆ ਜੀ।
ਪਹਿਲੇ ਸੂਏ ਸੂਣਾ। ਖੋਲੋ ਇਹਨੂੰ। ਪਹਿਲੇ ਸੂਏ ਸੂਣਾ ਮਿੱਤਰੋ, ਤੇ ਸਿਹਤ ਪੱਖੋਂ ਚੰਗੀ ਸਮੀ ਵੀ ਹੈ, ਸਰੀਰ ਦੀ ਬਣਤਰ ਵੀ ਚੰਗੀ ਹੈ। ਰੇਟ ਇਹਦਾ ਵੀ ਆਪਾਂ ਜਾਇਜ਼ ਜਾਇਜ਼ ਹੀ ਕਰਵਾਵਾਂਗੇ। ਕਿੰਨੇ ਚਿਰ?
ਡੇਢ ਮਹੀਨਾ ਰਹਿ ਗਿਆ ਜੀ।
ਡੇਢ ਮਹੀਨਾ, ਡੇਢ ਮਹੀਨਾ ਮਿੱਤਰੋ ਬਾਕੀ ਹੈ। ਲੈ ਚੱਲ ਬੋਝ। ਥਣਾਂ ਦੀ ਸਾਫ਼ ਆ ਪੂਰੀ। ਤੇ ਫਿਰ ਆਪਾਂ ਕਹਿੰਦੇ ਵੀ ਡੇਢ ਮਹੀਨਾ ਹਜੇ ਘੱਟੋ ਘੱਟ ਸੂਣ ਦੇ ਵਿੱਚ ਰਹਿੰਦਾ। ਇਹਦਾ ਰੇਟ ਕੀ ਕਰਤਾ ਜੀ?
ਇਹਦਾ ਰੇਟ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ। ਨੰਬਰ ਆਪਣਾ?
ਨੜਿਨਵੇਂ ਇੱਕ ਸੌ ਉਨਾਹਠ ਉਣਹੱਤਰ ਇੱਕ ਸੌ ਸੰਤਾਲੀ।
ਹਾਂਜੀ, ਨੜਿਨਵੇਂ ਇੱਕ ਉਨਾਹਠ ਉਣਹੱਤਰ ਇੱਕ ਸੰਤਾਲੀ। ਸੋ ਜੋ ਦੋਨੇ ਨਗ ਮਿੱਤਰੋ ਚੰਗੇ ਆ, ਜਿਹੜਾ ਨਗ ਵੀ ਦੋਨਾਂ ਚੋਂ ਕੋਈ ਵੀ ਭਰਾ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਬੁਰਜ ਡੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਨਥਾਣੇ ਤੋਂ ਪੰਜ ਸੱਤ ਕਿਲੋਮੀਟਰ ਤੇ, ਮਹਿਰਾਜ ਤੋਂ ਅੱਠ ਦਸ ਕਿਲੋਮੀਟਰ ਤੇ ਇਹ ਪਿੰਡ ਆਉਂਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।